ਬੇਨਤੀ ਹੈ, ਗੁਰੂ ਕਾ ਲੰਗਰ ਚੱਲ ਰਿਹਾ ਜੀ। ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕਣ ਜਾਣਾ ਜੀ। ਆਪ ਜੀ ਦਾ ਧੰਨਵਾਦ। ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ, ਜਿਹਦਾ ਨਾਮ ਹੈ Desi European vlogs। ਤੇ ਅੱਜ ਹੈ ਜੀ ਨਵਾਂ ਸਾਲ ਦੋ ਹਜ਼ਾਰ ਪੱਚੀ ਦਾ ਪਹਿਲਾ ਦਿਨ, ਤੇ ਅੱਜ ਆਪਾਂ ਆਏ ਸੀਗੇ ਮੰਨਣਹਾਨਾ ਸਾਹਿਬ ਦਰਸ਼ਨ ਕਰਨ। ਨਵੇਂ ਸਾਲ ਦੀ ਸ਼ੁਰੂਆਤ ਕੀ ਮੱਥਾ ਟੇਕ ਕੇ ਗੁਰੂ ਰੱਬ ਦੇ ਨਾਂ 'ਤੇ ਗੁਰੂ ਘਰ ਆਏ ਹਾਂ ਜੀ। ਦਿਖਾਉਂਦੇ ਹਾਂ ਤੁਹਾਨੂੰ ਤੇ gurudwarasahib ਦੇ ਵੀ ਦਰਸ਼ਨ ਕਰਾਉਂਦੇ ਹਾਂ। ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਤੇ ਅੱਜ ਆਪਾਂ ਆਏ ਸੀਗੇ ਮੰਨਣਹਾਨਾ ਸਾਹਿਬ, ਨਵੇਂ ਸਾਲ ਦਾ ਪਹਿਲਾ ਦਿਨ, ਗੁਰੂ ਦੇ ਨਾਲ gurudwarasahib ਜ਼ਰੂਰ ਜਾਣਾ ਚਾਹੀਦਾ ਰੱਬ ਤੋਂ। ਪੂਰਾ ਗੁਰਦੁਆਰਾ ਮਾਰਬਲ ਦਾ ਬਣਿਆ ਹੋਇਆ, ਸਾਰਾ ਮਾਰਬਲ ਲੱਗਾ ਸਾਈਡਾਂ ਤੇ। ਜਿਹੜੇ ਤਾਂ ਇੱਥੇ ਆਏ ਹੋਏ ਆ ਪਹਿਲਾਂ gurudwarasahib, ਉਹਨਾਂ ਨੂੰ ਤਾਂ ਪਤਾ ਹੋਣਾ gurudwarasahib ਦਾ। ਇਹ ਹੈਗਾ ਕੋਟ ਫਤੂਹੀ ਦੇ ਵਿੱਚ ਪੈਂਦਾ। ਤੇ ਜਿਹੜੇ ਇੱਥੇ ਨਹੀਂ ਆਏ ਉਹਨਾਂ ਨੂੰ ਦੱਸ ਦਈਏ, ਪੈਂਦਾ ਵਾ ਕੋਟ ਫਤੂਹੀ ਦੇ ਵਿੱਚ, ਕੋਟ ਫਤੂਹੀ ਤੋਂ ਆਦਮਪੁਰ ਵਾਲੀ ਨਹਿਰ ਦੇ ਉੱਤੇ। ਅਸੀਂ ਜਿੰਨਾ ਕੁ ਸੁਣਦੇ ਹੁੰਦੇ ਸੀ, ਛੋਟੇ ਹੁੰਦੇ ਸੁਣਦੇ ਹੁੰਦੇ ਸੀਗੇ ਇੱਥੇ ਕਿ ਇੱਥੇ ਛਿੰਝ ਪੈਂਦੀ ਬਹੁਤ ਭਾਰੀ, ਰੁਸਤਮੇ ਹਿੰਦ ਜਿਹੜੀ ਛਿੰਝ ਹੈ ਉਹ ਇੱਥੇ ਹੁੰਦੀ ਆ। ਇੱਧਰ ਹੈ ਸਟੇਡੀਅਮ। ਤੇ ਇੱਥੇ ਦਾਰਾ ਸਿੰਘ ਭਲਵਾਨ ਘੁਲਣ ਆਉਂਦਾ ਹੁੰਦਾ ਸੀਗਾ ਕਿਸੇ ਟਾਈਮ ਦੇ ਉੱਤੇ, ਤੇ ਉਹ ਰੁਸਤਮੇ ਹਿੰਦ ਵੀ ਇੱਥੇ ਹੀ ਬਣਿਆ ਸੀ ਮੇਰੇ ਹਿਸਾਬ ਨਾਲ।
ਓਏ।
Rehmat bye, Rehmat bye bye. ਚੀਚੋ ਲੈਣ ਆਈ ਉਹ। ਇੱਕ ਆਹ ਬੰਦੇ ਨੂੰ ਕੰਟਰੋਲ ਕਰਨਾ ਬਹੁਤ ਔਖਾ ਬਈ ਇੱਥੇ। ਇਹ ਜਿੱਥੇ ਜਾਂਦੀ ਉੱਥੇ ਆਪਣੀ ਗਰਾਊਂਡ ਬਣਾ ਲੈਂਦੀ ਹੈ, ਭੱਜਦੀ ਰਹਿੰਦੀ ਹੈ। ਰਨਿੰਗ ਟਰੈਕ ਬਣਿਆ। ਬਰਾਵੋ, ਰਹਿਮਤ ਨੂੰ ਫਰੈਂਡ ਮਿਲ ਗਿਆ ਇੱਥੇ। ਰਹਿਮਤ ਕੇ ਆਪਣਾ ਖੇਡਣ ਲੱਗੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ ਕਰਦੇ ਰਹਿਮਤ? ਹੈਲੋ ਕਰੋ, ਹੈਲੋ ਕਰੋ, ਹੈਲੋ ਕਰੋ। ਹਾਂ ਤੇ ਹੈਲੋ। ਰਹਿਮਤ ਨੋ। ਓਹੋ। ਹਮ Okay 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 okay, thank you Rehmat.
ਮੰਗਦੇ ਸਿਲਕ ਚ ਹੈ ਨਾ, ਸਿਲਕ ਆਉਂਦੀ ਬਹੁਤ ਘੱਟ ਆ ਜੀ, ਕੋਈ ਕੋਈ ਪੀਸ ਆਉਂਦਾ ਹੈ ਸਿਲਕ ਦੇ ਵਿੱਚ।
So baby, Rehmat baby. ਕਿੱਦਾਂ ਕਰਦਾ? ਉਹ ਵੀ ਹੱਸਦਾ। ਕਿੱਦਾਂ ਕਰਦੇ? ਓ ਬਾਈ ਬਾਏ ਬਾਏ। ਸ਼ੋਪਿੰਗਾਂ ਹੋ ਗਈਆਂ ਡਨ, ਸੂਟ ਹੋ ਗਏ ਫਾਈਨਲ ਬਰੀ ਵਾਲੇ। ਹੋ ਜਾਂਦਾ ਸਮਾਨ ਮੋਰੇ।
ਆਪਾਂ ਆਏ ਸੀਗੇ kotfatuhi Guru Nanak ਵਾਲਿਆਂ ਦੇ, ਗੁਰੂ ਨਾਨਕ ਕਲੋਥ ਹਾਊਸ। ਤੇ ਇਹਨਾਂ ਨੇ ਸਾਰਾ ਕੁਝ ਰੱਖਿਆ ਹੋਇਆ। ਹਾਂਜੀ, ਹੋ ਗਈ ਸ਼ੋਪਿੰਗ?
ਅੱਜ ਕੀਤੀ ਆ ਵਿਆਹ ਦੀ ਸ਼ਾਪਿੰਗ।
ਵਿਆਹ ਦੀ ਸ਼ੋਪਿੰਗ?
ਵਿਆਹ ਦੀ ਲਾਈਕ
ਕਿਹਦਾ ਵਿਆਹ?
ਵਿਆਹ ਕਿਹਦਾ ਕਿਹਦੇ ਵਿਆਹ ਆਏ ਆ।
ਆਪਾਂ ਆਏ ਸੀਗੇ ਭਾਈ ਦੇ ਵਿਆਹ ਤੇ।
ਹਾਂਜੀ, ਤੇ ਅੱਜ ਫਿਰ ਬਰੀ ਦੀ ਸ਼ਾਪਿੰਗ ਕੀਤੀ ਆ।
ਓਕੇ।
ਤੇ ਬਰੀ ਦੇ ਵਿੱਚ ਹੁਣ ਕੁੜੀ ਦੇ ਲਈ ਲਈ ਜਾਂਦੇ ਸੂਟ।
ਹੂੰ ਹੂੰ ਆਉਣ ਵਾਲੀ ਭਾਬੀ ਜੀ ਦੀ।
ਤੇ ਹਾਂਜੀ, ਮੇਰੀ ਭਾਬੀ।
ਹਾਂਜੀ।
ਤੇ ਫਿਰ ਉਹਦੇ ਲਈ ਪਹਿਲਾ ਸੂਟ ਆਇਆ।
ਹੂੰ ਹੂੰ
ਤੇ ਇਹਦੇ ਵਿੱਚ ਅਸੀਂ ਸੱਤ ਸੂਟ ਕਰਦੇ ਆ।
ਲਾਈਟ ਕੀ ਘੱਟ ਆ। ਹਾਂਜੀ। ਓਹੋ, ਇੱਧਰ ਐਕਸੀਡੈਂਟ ਹੋ ਗਿਆ। ਆਸ਼ੂ ਦੀ ਹੱਟੀ 'ਚ ਫਸ ਕੇ ਬੰਦਾ ਫਸ ਗਿਆ, ਡਿੱਗ ਗਿਆ। ਆਪਾਂ ਸੱਤ ਕੀਤੇ ਸੀ ਤੇ ਦੋ ਉਹਨਾਂ ਨੂੰ ਭੇਜ ਦਿੱਤੇ ਹਨਾ।
ਠੀਕ ਹੈ, ਦੋ ਉਹਨਾਂ ਨੂੰ ਭੇਜ ਦਿੱਤੇ ਆ।
ਓਕੇ।
ਤੇ ਹੁਣ ਆਪਣੇ ਕੋਲ ਪੰਜ ਸੂਟ ਆ।
ਹਾਂਜੀ।
ਜਿਹੜਾ ਇੱਕ ਲਾਵਾਂ ਦਾ ਸੂਟ ਆ, ਉਹ ਵੀ ਚਲ ਗਿਆ। ਇੱਕ ਜਿਹੜਾ ਮੁੜਦੇ ਵੇਲੇ ਤੀਜੇ ਦਿਨ ਮੱਥਾ ਟਿਕਾਉਣ ਲਈ, ਉਹ ਵੀ ਉਹਨਾਂ ਕੋਲ ਆ, ਉਹ ਸਟਿਚ ਕਰਵਾਉਣਾ।
ਹੂੰ।
ਉਸ ਤੋਂ ਬਾਅਦ ਹੁਣ ਆ ਗਿਆ ਇਹ ਸੂਟ, ਜਿਹੜੇ ਅਸੀਂ ਉਹਨਾਂ ਦੇ ਕੀ ਟੈਚੀ ਰੱਖਣੇ ਬਰੀ ਚ।
ਹੂੰ।
ਇਹ ਦੂਜਾ ਆਹ ਸੂਟ,
ਆ ਜਾਓ ਮੰਮੀ।
ਕੋਈ ਕੋਈ
ਤੀਜਾ ਆਹ ਵਾਲਾ ਸੂਟ।
ਹੂੰ।
ਕਲਰ ਸਭ ਦੇ ਬਹੁਤ ਸੋਹਣੇ ਆ।
ਹੂੰ ਡੈਫੀਨੇਸ਼ਨ ਵੀ ਦਿਓ ਨਾ ਨਾਲ ਕੀ ਕੀ।
ਚੌਥਾ ਆ। ਹੁਣ ਇਹਨਾਂ ਕੱਪੜਿਆਂ ਦਾ ਦਾ ਉਹਦਾ ਨਹੀਂ ਪਤਾ ਵੀ ਕਿਹੜਾ ਕਿਹੜੀ ਦਾ ਆ, ਕੀ ਹੁੰਦਾ ਕੁਆਲਿਟੀ ਹੁੰਦੀ ਆ ਕੱਪੜੇ ਦੀ,
ਹੂੰ ਹੂੰ ਹੂੰ।
ਗ੍ਰੇਸ ਕਾਟਨ ਜਾਂ ਕਾਟਨ ਜਾਂ ਸਿਲਕ, ਪਤਾ ਨਹੀਂ
ਓਕੇ ਓਕੇ।
ਸਿਲਕੀ ਆ, ਸਿਲਕੀ ਆ ਸਾਰੀ ਸਿਲਕੀ।
ਹਨਾ, ਸਾਰੇ ਉਹੀ ਆ ਹਨਾ।
ਹੂੰ।
ਤੇ ਆਹ ਇੱਕ ਇਹ ਆ, ਪੰਜ ਸੂਟ ਇਹ ਹੋ ਗਏ।
ਹੂੰ।
ਦੋ ਦੇ ਦਿੱਤੇ ਸੀਨੇ।
ਓਕੇ।
ਦੋ ਸੀਨੇ ਅਸੀਂ ਦੇ ਦਿੱਤੇ ਆ।
ਜੁੱਤੀ ਖੋਲ ਕੇ।
ਤੇ ਆਹ ਹੈਗੀ ਆ। ਹਾਂ, ਦੇਖੋ ਸੂਟ, ਦੇਖੋ ਮੋਰਨੀਆਂ
ਉਹ ਸੂਟ ਮੋਰਨੀਆਂ ਵਾਲਾ।
ਮੋਰਨੀਆਂ ਉਹਦੇ ਵੀ।
ਵਾਲਾ। ਆਹਾ, ਇਹਦੇ ਆ ਫਰੰਟ ਪੂਰਾ ਕੱਢਿਆ ਹੋਇਆ ਆ, ਆਲ ਓਵਰ ਆ ਵਿਦ ਸਲਵਾਰ।
ਹੂੰ। ਰਹਿਮਤ, ਆ ਕਿਹੜਾ ਕਲਰ ਹੈ ਰਹਿਮਤ?
ਰਹਿਮਤ, ਕਿਹੜਾ ਕਲਰ ਆ?
ਆ ਦੇ, ਆ ਦੇ।
ਪਰਪਲ।
ਤੋਪੂ।
ਪਰਪਲ।
ਲੈ, ਰਹਿਮਤ ਡਿਸਟਰਬ ਹੋ ਗਈ।
ਚਲੋ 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 ਚਲੋ, ਓਕੇ, ਸੌਰੀ।
ਓਕੇ, ਸੌਰੀ ਸੌਰੀ ਸੌਰੀ।
ਓਏ ਠਹਿਰ ਜੀ।
ਇੱਕ ਆਹ ਚੀਜ਼।
ਨਾ।
ਆ ਆ ਹੈਗੀ ਆ ਜੁੱਤੀ ਵਿਆਹ ਦੇ ਟਾਈਮ ਜਿਹੜੀ ਪਾਉਣੀ ਸੂਟ ਦੇ ਨਾਲ, ਪੰਜਾਬੀ ਜੁੱਤੀ।
ਓਕੇ, ਪੰਜਾਬੀ ਜੁੱਤੀ। ਲਓ ਜੀ।
ਦੇਖੋ ਪੰਜਾਬੀ ਜੁੱਤੀ।
ਹੂੰ। ਕਿਹੜੀ ਕਢਾਈ ਕੱਢੀ ਹੋਈ ਇਹਨਾਂ ਨੂੰ? ਐਮਬੋਇਡਰੀ ਦਾ ਵਰਕ ਕੀਤਾ ਹੋਇਆ ਉੱਪਰ।
ਬੈਲੀ।
ਇਹ ਕਿਹੜਾ ਕਿਹੜੀ ਕਢਾਈ ਆ? ਤੂੰ ਚੁੱਪ ਕਰ ਜਾ ਰਹਿਮਤ।
ਚੁੱਪ ਕਰ। ਬਾਵਿਆਂ ਨੇ ਬਣਾ ਲੈਣੀ ਇਹਨੇ।
ਚਲੋ, ਇਹ ਹੋ ਗਈ।
ਚੱਪਲ।
ਤੇ ਹਾਂਜੀ, ਤੇ ਹੁਣ ਅਸੀਂ ਆਉਂਦੇ ਆ ਕੋਟੀ ਤੇ।
ਦੂਜੀ ਚੱਪਲ ਵੀ ਦਿਖਾ ਦੇ, ਜੁੱਤੀ ਦਾ ਕਰਦੇ।
ਹਾਂਜੀ ਹਾਂਜੀ, ਆਹ ਹੋ ਗਈ ਕੋਟੀ।
ਹੂੰ।
ਇਹ ਅਸੀਂ ਦਿਖਾਈ ਆ ਕੋਟੀ, ਠੀਕ ਹੈ ਜੀ, ਦਿਖਾਈ ਆ ਨਹੀਂ, ਲਈ ਆ ਕੋਟੀ।
ਓਕੇ ਯਾਰ, ਤੁਸੀਂ ਦਿਖਾਈ।
ਇਹ ਹੋ ਗਈ ਕੋਟੀ, ਠੀਕ ਆ।
ਠੀਕ ਹੈ ਜੀ।
ਤੇ ਆ ਹੈਗਾ ਦੂਜਾ ਸਲੀਪਰ, ਜੋ ਲਾਈਕ ਕਰਦੇ ਆ, ਠੀਕ ਹੈ।
ਹੂੰ। ਓਕੇ।
ਹਾਂਜੀ,
ਆਪੇ ਤਾਂ ਨਾਲੇ ਵੀ ਪੰਜ ਸੱਤ ਲਿਆਉਣੀ ਸੀ।
ਹਾਂਜੀ।
ਆਹ ਹੋ ਗਿਆ ਵਿਆਹ ਦਾ ਸ਼ਾਲ, ਠੀਕ ਹੈ ਜੀ।
ਓਕੇ।
ਇਹਦੇ ਵਿੱਚ ਹੁਣ ਬਾਕੀ ਜਿਹੜਾ ਸਮਾਨ ਆ ਉਹ ਅਸੀਂ ਟੈਚੀ ਦੇ ਵਿੱਚ ਜੋ ਵੀ ਆ ਹਨਾ,
ਫੇਰ ਪੁੱਤ ਫੇਰ ਜਾ।
ਹੂੰ ਹੂੰ।
ਉਹ ਟੈਚੀ ਤਿਆਰ ਕਰਨਾ ਆ। ਅੱਧਾ ਸਮਾਨ ਉਹਦੇ ਚ ਪਾਇਆ ਹੋਇਆ ਹੈ, ਜਿੱਦਾਂ ਮੇਕਅਪ ਬਣਾਇਆ, ਮੇਕਅਪ ਦੀ ਕਿੱਟ ਬਣਾ ਲਈ ਆ, ਸਾਰਾ ਕੁਝ ਉਹ ਰੈਡੀ ਕਰ ਲਿਆ ਆ, ਟੈਚੀ ਵਗੈਰਾ ਲੈ ਲਿਆ ਆ।
ਹੂੰ ਹੂੰ। ਓਕੇ। ਹੂੰ।
ਦੇਖਿਆ ਕੁਝ ਲੱਗਦਾ ਸੀ।
ਤੇ ਹਾਂਜੀ, ਤੇ ਉਹ ਸਾਰਾ ਹੁਣ ਸਾਡਾ ਰੈਡੀ ਆ। ਹੁਣ ਬਾਕੀ ਇਹ ਸੂਟ ਪਾ ਕੇ ਅਸੀਂ ਉਹ ਟੈਚੀ ਫਿਕਸ ਕਰਕੇ ਰੱਖ ਦੇਣਾ, ਵਿਆਹ ਤੋਂ ਬਾਅਦ ਜਦੋਂ ਕੁੜੀ ਆਊਗੀ ਉਹਨੂੰ ਦੇ ਦੇਣਾ, ਠੀਕ ਹੈ
ਬਾਂਹ ਗਿੱਲੀ ਕੀਤੀ ਸੀ।
ਅੱਛਾ, ਇਹ ਹੋ ਗਈ ਆਪਣੀ ਬਰੀ ਰੈਡੀ ਹੈ ਨਾ?
ਜੀ। ਹਾਂਜੀ, ਇਹ ਹੋ ਗਈ ਬਰੀ ਰੈਡੀ।
ਹੂੰ ਹੂੰ।
ਤੇ ਅਸੀਂ ਆਪਣੇ ਦਿਖਾ ਦਈਏ ਜਾਂ ਆਪਣੇ ਰਹਿਣ ਦਈਏ?
ਨਹੀਂ, ਆਪਣੇ ਆਪਾਂ ਪਾ ਕੇ ਦਿਖਾਵਾਂਗੇ।
ਆਪਣੇ ਅਸੀਂ ਪਾ ਕੇ ਦਿਖਾਵਾਂਗੇ ਨਾ,
ਉੱਦਾਂ ਦੂਰੋਂ ਦੇਖ ਲਓ।
ਉਹ ਪਹਿਲਾਂ ਹੀ ਸਿੱਕ ਹੋ ਜਾਣੇ ਨਹੀਂ ਤਾਂ ਪਹਿਲਾਂ ਹੀ
ਪਹਿਲਾਂ ਨਹੀਂ ਦਿਖਾਉਣੇ
ਉਹ ਦੇਖ ਲਓ।
ਸਿੱਕ ਹੋ ਜਾਣੇ।
ਰੱਖੇ ਹੋਏ ਆ ਇਹ, ਇਹ ਨਹੀਂ ਦਿਖਾਉਣੇ ਹੈਗੇ, ਇਹ ਅਸੀਂ ਬਣਾ ਕੇ ਪਾ ਕੇ ਫਿਰ ਦਿਖਾਵਾਂਗੇ, ਠੀਕ ਹੈ, ਕਿਹੜੇ ਕਿਹੜੇ ਆ।
ਠੀਕ ਹੈ ਜੀ, okay, all right, thank you.
okay ਜੀ, ਧੰਨਵਾਦ, ਬਾਏ ਬਾਏ।
ਆਹ ਸੂਟ ਉਹਦੇ ਇਕੱਠੇ ਕਰ ਦੇ ਓਏ।
ਅੱਜ ਨਿਊ ਇਅਰ ਆ, ਫਿਰ ਨਿਊ ਇਅਰ ਕਰਕੇ ਫਿਰ ਹੁਣ ਅਸੀਂ ਦੇਖਦੇ ਹਾਂ, ਥੋੜੀ ਜਿਹੀ ਸੈਲੀਬ੍ਰੇਸ਼ਨ ਕਰਦੇ ਹਾਂ, ਕੇਕ ਕੱਟਦੇ ਹਾਂ ਮੰਮੀ ਹੁਣਾਂ ਦੇ ਨਾਲ। ਕੱਲ ਮੰਮੀ ਹੁਣਾਂ ਦੀ ਮੈਰਿਜ ਐਨੀਵਰਸਰੀ ਵੀ ਸੀ ਤੇ ਉਹਦਾ ਵੀ ਕੇਕ ਲਿਆਂਦਾ ਹੋਇਆ ਆ, ਤੇ ਤੇ ਉਹ ਕੇਕ ਇਕੱਠਾ ਹੀ ਹੁਣ ਕੱਟਾਂਗੇ ਤੇ ਕੱਟ ਕੇ ਤੁਹਾਨੂੰ ਥੋੜੇ ਟਾਈਮ ਤੱਕ ਫਿਰ ਅਸੀਂ ਮਿਲਦੇ ਹਾਂ, ਠੀਕ ਹੈ ਜੀ।
ਉਹਦਾ ਵੀ। ਓਕੇ।
ਹੁਣ ਦੇਖੀ ਚੱਲ
ਖਾਣੇ ਪੀਣੇ ਆ। ਤੇ ਪੰਜ ਸੂਟ ਰੈਡੀ।
ਹੂੰ, ਬੈਗ ਰੈਡੀ ਕਰਨ ਲੱਗੇ?
ਅੰਡੇ
ਹਾਂਜੀ, ਤੇ ਸੂਟ ਹੋ ਗਏ, ਸ਼ਾਲ ਹੋ ਗਿਆ,
ਓਕੇ। ਹੂੰ
ਕੋਟੀ ਹੋ ਗਈ,
ਹੂੰ।
ਕੱਢ ਦੇ।
ਤੇ ਇੱਕ ਜਿਹੜੇ ਅੱਜ ਕੱਲ੍ਹ ਸ਼ਨੀਲ ਦੇ ਸ਼ਾਲ, ਸਟਾਲ, ਵਟਐਵਰ ਚੱਲੇ ਹੋਏ ਆ ਉਹ,
ਥੋੜਾ ਥੋੜਾ ਖਾਈਦਾ ਹੁੰਦਾ, ਛਿੱਲਾਂ ਸਣੇ ਨਾ ਖਾਇਆ ਕਰ।
ਹੂੰ।
ਤੇ ਆ ਮੇਕਅਪ ਕਿੱਟ ਬਣਾਈ ਆ।
ਜਿਹੜਾ ਸ਼ਾਲ ਉਹਨੂੰ ਦੇਣਾ ਹੈ, ਉਹ ਉਹਦੇ ਉੱਪਰ ਰੱਖ ਲਈ।
ਹਾਂਜੀ, ਆਹ ਦੇਖ, ਆਹ ਦੇਖ ਰੱਖਿਆ ਕੋਟੀ ਦੇ ਨਾਲ, ਕੋਟੀ ਦੇ ਨਾਲ ਉਹ ਰੱਖ ਲਿਆ।
ਹਾਂ, ਇਹ ਦੇਣਾ ਤੇ ਜਿਹੜੀ ਜੁੱਤੀ ਦੇਣੀ ਉਹ ਰੱਖ ਲਈ।
ਹਾਂਜੀ, ਉਹ ਜੁੱਤੀ ਮੈਨੂੰ ਫੜਾਇਓ। ਆਹ ਦੇਖੋ ਜੁੱਤੀ ਲੈ ਆਹ ਜੁੱਤੀ ਜਿਹੜੀ ਪੰਜਾਬੀ ਜੁੱਤੀ ਪਾਉਣੀ ਆ ਹਨਾ,
ਹਮ।
ਹੂੰ।
ਇਹ ਜੁੱਤੀ ਹੋ ਗਈ, ਇਹ ਇੱਧਰ ਸਾਈਡ ਤੇ, ਤੇ ਇੱਕ ਆਹ ਜਿਹੜੀ ਜੁੱਤੀ ਆ ਇਹ ਵੀ ਇੱਧਰ ਸਾਈਡ ਤੇ।
ਇੱਕੋ ਹੀ ਦੇਣੀ ਉਹਨੂੰ ਤਾਂ।
ਹਾਂਜੀ, ਦੇਣੀ ਆ ਆਹ ਵਾਲੇ ਨਾਲ ਹਨਾ।
ਨਾ ਤੂੰ
ਤੇ ਆਹ ਹੋ ਗਈ ਮੇਕਅਪ ਕਿੱਟ, ਜਿਹਦੇ ਵਿੱਚ ਅਸੀਂ ਆਪਣੇ ਹਿਸਾਬ ਨਾਲ ਸਮਾਨ ਪਾ ਦਿੱਤਾ ਆ, ਬਾਕੀ ਜੋ ਉਹਨਾਂ ਨੂੰ ਚਾਹੀਦਾ ਆ ਉਹ ਆਪਣਾ ਉਹ ਇਹਦੇ 'ਚ, ਹਾਂਜੀ, ਉਹ ਇਹਦੇ 'ਚ ਕਰਨਗੇ, ਠੀਕ ਹੈ।
ਆਪਾਂ ਖਰੀਦਦੇ ਪਾਈ ਜਾਣ।
ਹੂੰ।
ਤੇ ਇਹ ਹੋ ਗਈ ਮੇਕਅਪ ਕਿੱਟ ਤਿਆਰ। ਤੇ ਫਿਲਹਾਲ ਇਹੀ ਆ ਸਮਾਨ
ਦੇਖ ਲਓ, ਤੁਸੀਂ ਵੀ ਦੇਖਣਾ ਤਾਂ
ਹੈ ਨਾ।
ਤੁਹਾਡੇ ਪੈਸੇ ਲੱਗੇ ਆ।
ਆਹੋ, ਫਿਰ ਇਹ ਫਿਲਹਾਲ ਤਾਂ ਇਹੀ ਆ ਸਮਾਨ।
ਹਾਂ
ਇਹਦੇ 'ਚ ਹੋਰ ਤਾਂ ਨਹੀਂ ਹਜੇ ਕੁਛ ਰੱਖਣਾ ਨਾ, ਹਾਲੇ ਹੁਣ ਹੌਲੀ ਹੌਲੀ ਰੱਖਾਂਗੇ ਇਹਦੇ 'ਚ, ਹੋਰ ਕੀ ਰੱਖਣਾ ਹੈ ਨਾ, ਬਸ ਇੰਨਾ ਹੀ।
ਹਾਂ ਹਾਂ। ਉਹ ਬਸ ਉਹਦਾ ਪੂਰਾ ਹੋ ਗਿਆ।
ਹਾਂਜੀ, ਇੰਨਾ ਉਹਦਾ ਦਾ ਪੂਰਾ ਹੋ ਗਿਆ। ਤੇ ਬਾਕੀ ਹੁਣ ਆਹ ਵਾਲਾ ਅਸੀਂ ਹੋਰ ਜਗ੍ਹਾ ਰੱਖਣਾ ਹੈ ਨਾ,
ਆਹ ਜੁੱਤੀ ਜੇ ਕਾਲੀ ਚੁੰਗੀ ਆ, ਇਹਦੇ 'ਚ ਰੱਖ ਦੋ, ਫੇਰ ਕੱਢ ਇੰਨੇ ਹੀ ਲਿਫਾਫੇ 'ਚ ਉੱਪਰੋਂ ਕੱਢ ਲਈ ਹੈਨਾ।
ਕਲਗੀ ਕੁਲਗੀ ਇਹਦੇ 'ਚ ਰੱਖ ਦਈਏ, ਫਿਰ ਕੱਢ ਲਾਂਗੇ। ਚਲੋ ਫਿਰ। ਹਾਂਜੀ, ਇਹ ਕਲਗੀ ਔਰ ਉਹਦਾ ਜਿਹੜਾ ਮਤਲਬ ਪੱਲੇ ਵਾਲੇ ਹੁੰਦੇ ਆ ਪੈਸੇ ਪੂਸੇ ਪਾਉਣ ਨੂੰ, ਉਹ ਇਹਦੇ 'ਚ ਸਮਾਨ, ਠੀਕ ਆ।
ਹਾਂ ਹਾਂ। ਹਮ। ਤੇ ਪੱਗ ਤਾਂ ਉਹਦੀ ਉਹਨੂੰ ਕੱਪੜਿਆਂ ਨਾਲ ਦੇ ਦੇਵਾਂਗੇ।
ਤੇ ਪੱਗ ਪੱਗ ਕੱਪੜਿਆਂ ਨਾਲ ਹੋ ਜੂਗੀ ਹਨਾ।
ਹਾਂ ਹਾਂ।
ਤੇ ਹੋਰ happy new year to you.
ਲੈ ਥੱਲੇ ਥੱਲੇ ਤੱਕ ਲਈ ਜਾਂਦੀ ਆ।
Happy anniversary to you.
bus ਬਸ ਬਸ ਬਸ।
ਬਸ।
ਨਮ ਨਮ
ਬਸ ਬਸ।
ਕਿਹਨੇ ਖਾਣਾ?
ਰਹਿਮਤ ਖਾਓ।
ਲੈ ਖਾ।
ਰਹਿਮਤ ਖਾ ਲਓ।
ਕਿਹਨੇ ਖਾਣਾ?
ਨਾਨੂ ਦੇ ਦੋ, ਨਾਨੂ ਆ ਆ।
ਲੈ ਫੜ, ਖਾ ਲਾ ਹੁਣ।
ਐ ਲਿਆਓ।
ਆ ਬੱਬੂ ਏਦਾਂ ਨਹੀਂ ਪਾਉਣਾ, ਏਦਾਂ ਹੀ ਖਾਣਾ ਬਸ।
ਅਮ ਨਮ ਨਮ ਆ ਨੋ, ਤੁਸੀਂ ਲਓ, ਮਾਮੂ ਦੇਣਾ।
ਹੁਣ ਤੂੰ ਪਾ ਲਾ, ਪਾ ਲਾ, ਤੂੰ ਪਾ ਲਾ।
ਇੱਧਰ ਦਿੰਦੀ ਪਈ ਹੈ, ਗੀਤੂ ਦਿੰਦੀ ਪਈ ਕਹਿੰਦੀ।
ਆ ਮਾਮੂ ਨੂੰ ਦੇ ਦੇ ਨਾ।
ਆ ਆਦੀ ਦੇ ਦੋ ਇੱਥੇ। ਆ ਆਪ ਹੁਣ ਖਾਣਾ ਆ ਤੁਸੀਂ ਖਾ ਲਓ। ਰਹਿਮਤ ਖਾ ਲਓ, ਰਹਿਮਤ ਖਾ ਲਓ।
ਚੱਲ।
ਓਕੇ ਹਾਂ।
ਮਾਮੇ ਦੇ ਮੂੰਹ 'ਚ ਪਾਉਂਦੀ ਹੈ। ਤੂੰ ਵੀ ਖਾ ਲਾ। ਹਾਂ, ਏਦਾਂ ਕੇ ਖਾਈਦਾ ਮੈਂ ਮਾਮੇ ਨੂੰ।
ਰਹਿਮਤ ਯਮੀ।
ਏ ਯਮੀ।
ਏਦਾਂ ਖਾਈਦਾ।
ਚਲੋ।
ਸੁਣਿਆ ਮੈਂ
ਹਾਈ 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 ਹਾਈ।
ਹੂੰ।
ਹਾਂਜੀ,
ਮੈਂ ਕਿਹਾ ਮਿਲਾਓ ਹੱਥ ਫੇਰ ਪੈ ਜੋ ਹੈ।
ਹੈ ਐਨੀਵਰਸਰੀ, ਹੱਥ ਮਿਲਾਓ, ਹੱਥ ਮਿਲਾਓ।
ਆਹਾ, ਬੁੜਾ ਦੇਖ ਲੈ ਤੇਰਾ ਬੁੜਾ ਬਾਹਰ
ਹੱਥ ਮਿਲਾ।
ਦੇਖ ਲੈ ਤੇਰਾ ਬੁੜਾ ਕਹਿੰਦਾ ਹੱਥ ਬਣਾ ਦੇਖ।
ਹੈਪੀ ਐਨੀਵਰਸਰੀ।
ਆਹ
ਬੁੜਾ ਤੇਰਾ ਅੰਡੇ ਬਾਹਰ ਥੜੇ ਆਇਆ।
ਦੱਸ, ਅਗਲਾ ਜਬ ਉਹ ਕਰੇ ਤਾਂ ਵੀ ਅੱਗੋਂ ਖਿਜਣਾ ਹੈ, ਦੱਸ ਮੈਂ ਨਾ ਕਰੇ ਤਾਂ ਵੀ ਖਿਜਣਾ।
ਰਹਿਮਤ ਖਾ ਲਓ।
ਹਲੋ।
ਇਹ
ਖਾ ਲੈ, ਖਾ ਲੈ।
ਵਾਹ, ਨਾਨੂ ਦੋ ਪੁੱਤ, ਨਾਨੂ ਨੂੰ।
ਨਾਨੂ ਨੂੰ ਦੇ ਦਿਓ।
ਨਾ ਬਸ, ਇੰਨਾ ਮਿੱਠਾ ਨਹੀਂ ਖਾਣਾ ਉਹਨੇ।
ਬਸ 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 ਬਸ, ਬਹੁਤਾ ਨਹੀਂ ਲੈਣਾ।
ਆ ਥੋੜਾ ਜਿਹਾ, ਥੋੜਾ ਜਿਹਾ
ਥੋੜਾ ਜਿਹਾ ਦੇ ਦਿਓ, ਥੋੜਾ ਜਿਹਾ।
ਬਸ ਥੋੜਾ ਇੱਥੇ ਰੱਖਣਾ ਬਸ।
ਦੇ ਦੋ, ਦੇ ਦੋ। ਉਹ ਉਹ ਦੇਖੋ।
ਉਹ
ਬਸ ਬਸ, ਹੁਣ ਤੂੰ ਖਾ ਲੈ।
ਬਸ ਫਿਨਿਸ਼।
ਨਾਨੀ, ਨਾਨੀ, ਮੰਮੀ ਖਾਓ।
ਨਹੀਂ ਨਹੀਂ, ਬਸ ਬਸ।
ਨਹੀਂ ਨਹੀਂ ਨਹੀਂ, ਲਓ ਲਓ।
ਸਵੇਰ
ਬਸ ਉਹਨੇ ਉਹਨੇ ਪਾਗਲ ਹੋ ਜਾਣਾ ਖਾ ਖਾ ਕੇ
ਆਪ ਕੱਟ ਲਓ ਉੱਪਰੋਂ।
ਬਸ ਸਵੇਰ ਨੂੰ ਖਾ ਲਵਾਂਗੇ।
ਮਿੱਠਾ। ਹਾਂਜੀ, ਸਵੇਰੇ ਖਾ ਲਿਓ। ਹੈਪੀ ਬਰਥਡੇ ਨਾਨੂ, ਨਾਨੂ ਆ।
ਸਵੇਰੇ ਖਾਵਾਂਗੇ।
ਦਾ ਖਾ ਲੈ
ਨਹੀਂ, ਝੂਠਾ ਹੋਇਆ।
ਸਵੇਰੇ
ਕੋਈ ਨਹੀਂ, ਖਾ ਲੈ।
ਤੁਸੀਂ ਆਪ ਲੈ ਲਓ ਤੁਸੀਂ।
ਖਾ ਲਾਂਗੇ।
ਮੰਮੀ ਇਧਰੋਂ ਲੈ ਲਓ ਤੁਸੀਂ ਆਪ, ਉਧਰ ਝੂਠਾ ਹੋ ਗਿਆ।
ਹਾਂਜੀ,
ਬਸ।
ਹਮ ਹਾਂ ਨਮ।
ਉਹ ਦਿਓ।
ਆਪੇ ਖਾਓ ਹੁਣ ਮੈਂ ਬਸ।
ਨੋ
ਬਸ ਮੈਂ ਬਸ ਤੂੰ ਖਾ, ਤੂੰ ਖਾ ਲੈ।
ਮੰਮੀ ਨੂੰ ਦੇ ਦਿਓ, ਮੰਮੀ।
ਨੋ ਨੋ,
ਆਪਣੀ ਮੰਮੀ ਨੂੰ ਦੇ ਦੇ।
ਮਾਮੂ ਨੂੰ ਦੇ ਦਿਓ।
Too much sugar.
ਮਾਮੂ ਨੂੰ ਦੇ ਦੇ, ਮਾਮੇ ਨੂੰ ਦੇ ਦੇ ਆਪਣੇ।
ਆ ਪਾਪਾ, ਪਾਪਾ, ਪਾਪਾ ਦੋ, ਪਾਪਾ ਨੂੰ ਆ।
ਲੈ ਦੇਖ ਤੂੰ।
ਚਲੋ ਬਸ ਇਹਨੂੰ ਥੋੜਾ ਜਿਹਾ ਕਾਲਜ ਪਾ ਕੇ ਦੇ
ਖਾ ਲਓ।
ਚੱਲ ਬਸ, ਇਹਨੂੰ ਮਾੜਾ ਜਿਹਾ ਪਾ ਕੇ ਦੇ ਦੀ, ਸਾਰਾ ਖਰਾਬ
ਦਈਏ, ਨਹੀਂ ਤਾਂ ਇਹਨੇ ਸਾਰਾ ਨਹੀਂ।
ਚਲੋ ਜੀ,
ਕਰੂਗੀ।
ਚਲੋ,
ਖਰਾਬ
happynewyear.
ਲੈ ਕੇ ਇਹਨੂੰ ਕੌਲੀ ਚ ਪਾ,
ਕੋਲੀ ਪਾ ਕੇ,
happy new year, happy new year.
ਇਹਨੂੰ ਕੌਲੀ ਚ ਪਾ ਕੇ ਦੇ ਦੇ ਮਾੜਾ ਜਿਹਾ।
ਕੋਲੀ ਪਾ ਕੇ ਦੇ ਦੇ।
ਹਾਂਜੀ,
ਚੱਲ ਬਸ।
ਓਕੇ, ਚਲੋ ਆ ਫੜੇ, ਮੈਂ ਇਹਨੂੰ ਕਾਲਜ ਪਾ ਕੇ ਦਵਾਂ, ਨਹੀਂ ਤਾਂ ਇਹਨੂੰ ਛੱਡਣਾ ਨਹੀਂ।
ਕੋਲੀ ਪਾ ਕੇ ਦੇ ਦੇ।
ਇਹ ਤਾਂ ਕਹਿੰਦੇ ਚੱਲ ਨਿਆਣੇ ਨੂੰ ਸੱਦ ਲੈਂਦੇ, ਮੈਂ ਕਿਹਾ ਨਿਆਣੇ ਨੇ ਕਿੱਥੇ ਸੌਣਾ, ਨਿਆਣੇ ਕਿੱਥੇ ਆਉਂਦੇ।
ਆ ਗਈ ਮਗਰੀ।
ਇਹ ਠੰਡ ਆ,
ਹਾਂ, ਇਹਨੇ
ਚਲੋ ਚਲੋ
ਠੰਡ ਬਹੁਤ।
ਗੱਭਰੂ ਸੱਦ ਲੈਣਾ।
ਚਲੋ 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 ਚਲੋ, ਹਮ ਸਟਾਪ।
ਨਿਆਣੇ ਤੈਨੂੰ ਪਤਾ ਹੀ।
ਯੇ
ਹੂੰ
ਕਰੋ।
ਚਲੋ ਚਲੋ ਜੀ, ਰਹਿਮਤ ਦਾ ਹਿੱਸਾ ਹੋ ਗਿਆ।
ਆ ਲਓ, ਆ ਲਓ ਰਮਨ।
ਥੋੜਾ ਥੋੜਾ ਖਾ ਲਓ। ਠੀਕ ਹੈ ਜੀ, ਤੇ ਇਹਦੇ ਨਾਲ ਹੀ ਵਲੌਗ ਐਂਡ ਕਰਦੇ ਹਾਂ।
ਹਾਂਜੀ।
ਹਾਂਜੀ, ਬਹੁਤ ਟਾਈਮ ਹੋ ਗਿਆ, ਸਵੇਰ ਦੇ ਫਿਰਦੇ ਆ, ਬਹੁਤ ਜ਼ਿਆਦਾ ਟਾਇਰਡ ਹੋਏ ਪਏ ਆ।
ਹਾਂਜੀ,
ਆ ਤੁਹਾਡਾ ਰਹਿਮਤ ਦਾ ਹਿੱਸਾ, ਕੇਕ ਖਾਓ, ਤੇ ਆ ਰਹਿਮਤ ਦੀ ਨਾਨੀ ਦਾ ਹਿੱਸਾ।
ਓਕੇ, ਆਲ ਰਾਈਟ,
ਨਾਨੇ ਨੇ ਨਹੀਂ ਖਾਣਾ because of sugar, ਖਾ ਲਿਆ ਪਰ ਮੈਂ ਵੀ ਨਹੀਂ ਖਾਣਾ।
ਹੂੰ
ਤੇ ਬਸ ਹੁਣ thank you so much, ਫਿਰ thanks for watching.
ਠੀਕ ਹੈ, thanks for watching.
ਚਲੋ ਫਿਰ ਬਾਕੀ ਮਿਲਦੇ ਆ ਹੁਣ ਨੈਕਸਟ ਵਲੌਗ 'ਚ। ਹੁਣ ਦੇਖਦੇ ਆ ਕਦੋਂ ਬਣਾਉਣੇ ਆ, ਹਨਾ?
ਹਾਂਜੀ, ਤੇ ਜਿਨ੍ਹਾਂ ਨੇ ਲਾਈਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਚੈਨਲ ਨੂੰ ਜਾ ਕੇ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਆ ਕਰੋ।
ਓਕੇ
ਸੋ ਓਕੇ, ਰਹਿਮਤ ਵੀ ਕਹਿੰਦੀ ਓਕੇ।
ਓਕੇ, ਰਹਿਮਤ ਕਹਿੰਦੀ ਓਕੇ।
ਰਹਿਮਤ ਤੇਰੇ ਆਪਣੇ ਫੋਨ ਤੋਂ ਵੀ ਕਰੀ। ਠੀਕ ਹੈ ਜੀ, ਚਲੋ ਮਿਲਦੇ ਹਾਂ ਕੱਲ੍ਹ ਨੂੰ।
ਓ ਨੋ, ਰਹਿਮਤ ਨੇ
ਉਹਨੂੰ ਕੱਲ੍ਹ ਫਿਰ ਇੱਕ ਹੋਰ ਵਲੋਗ ਪਾਵਾਂਗੇ ਨਵਾਂ।
ਹਾਂ, ਇੱਥੇ ਰੇਂਜ ਦੀ ਬਹੁਤ ਪ੍ਰੋਬਲਮ ਆ ਹਲੇ,
ਇੱਥੇ ਨੈਟਵਰਕ ਨਹੀਂ ਮਿਲਦਾ ਪਿਆ।
ਤਾਂ ਕੰਟੀਨਿਊ ਵਲੌਗ ਨਹੀਂ ਪੈ ਰਹੇ ਹੈਗੇ।
ਹਾਂਜੀ, ਤੇ ਰੇਂਜ ਨੈਟਵਰਕ ਸ਼ੋ ਕਰਦਾ ਰਹਿੰਦਾ ਫਾਈਵ ਜੀ ਹੈ, ਤੇ ਫਾਈਵ ਜੀ ਦੇ ਵਿੱਚ ਰੇਂਜ ਉੱਦਾਂ ਦੀ ਹੁੰਦੀ ਹੈ, ਨੈਟ ਤੇ WhatsApp ਤੇ ਮੈਸੇਜ ਨਹੀਂ ਆਉਂਦੇ ਹੁੰਦੇ।
ਯਾ ਹਮ
ਠੀਕ ਹੈ, ਸੋ ਜਲਦੀ ਆਪਾਂ ਵਿਆਹ ਦੇ ਵਲੋਗ ਸ਼ੁਰੂ ਹੁੰਦੇ ਆ, ਤੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਪਈਆਂ।
ਹਾਂਜੀ,
ਹੁਣ ਹੌਲੀ ਹੌਲੀ ਤੁਹਾਨੂੰ ਸਾਰੀ ਤਿਆਰੀ ਦਿਖਾਉਂਦੇ ਆ, ਤੇ ਨਾਲੇ ਦੋ ਤਿੰਨ ਤਿੰਨ ਵਿਆਹ ਆ ਆਪਾਂ ਨੂੰ, ਤੇ ਵਿਆਹ ਦੇ ਵੀ ਵਲੋਗ ਆਪਾਂ ਤੁਹਾਨੂੰ ਅਪਲੋਡ ਕਰਾਂਗੇ ਨਾਲ ਦੀ ਨਾਲ।
ਬਿਲਕੁਲ। ਹਮ ਹਮ ਹਮ
ਥੋੜ੍ਹਾ ਇੰਟਰਨੈਟ ਦਾ ਹੱਲ ਜਿਹਾ ਹੋ ਜਾਵੇ। ਚਲੋ ਮਿਲਦੇ ਹਾਂ ਜੀ ਜਲਦੀ, ਟਿਲ then bye bye.
okay ਜੀ, Bye, good.